ਹਾਂਜੀ ਬਾਈ, ਕੀ ਗੱਲ ਕਰਦੇ ਕਹਿੰਦੇ ਤੁਸੀਂ? ਹੈਲੋ ਵੀਰੇ, ਮੈਂ ਤੇਰੇ ਨਾਲ ਗੱਲ ਕਰਦਾ ਬਾਈ।
ਹਾਂਜੀ ਹਾਂਜੀ ਭਾਜੀ, ਹਾਂਜੀ।
ਹਾਂਜੀ, ਕਿੱਥੇ ਕਿੱਥੇ ਫਸੇ ਹੋ ਆ?
ਮੈਂ ਕਿਹਾ ਭਾਜੀ ਕੋਈ, ਮੈਂ ਕਿਹਾ ਕੋਈ ਉਧਰ ਰਮਦਾਸ ਏਰੀਏ ਦਾ ਤੁਹਾਡੇ ਕੋਲ ਕੰਟੈਕਟ ਹੈਗਾ ਜੀ, ਜਿਹਦੇ ਕੋਲ ਆਪਾਂ ਮਦਦ ਮੰਗ ਸਕਦੇ ਹਾਂ?
ਉੱਥੇ ਬਾਈ ਬੋਟ ਜਾ ਹੀ ਨਹੀਂ ਰਹੀ ਕੋਈ ਵੀ। ਅਸਲ ਦੇ ਵਿੱਚ ਅਸੀਂ ਪਹੁੰਚਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਆ ਮੈਨੂੰ ਫੋਨ ਤੇ ਫੋਨ ਇਸ ਟਾਈਮ ਬਾਈ ਚੜੇ ਪਏ ਆ। ਅਸੀਂ ਨਾ, ਮੈਂ ਤੁਹਾਨੂੰ ਦੱਸਦਾ ਕੀ ਆ ਪੋਜੀਸ਼ਨ। ਆਪਾਂ ਹੈਗੇ ਕਲਾਨੌਰ ਪੁਲ ਤੇ ਖੜੇ ਆ, ਇੱਥੇ ਆ ਗਏ ਆ। ਹੁਣ ਇੱਥੋਂ ਆਪਾਂ ਵੋਟਾਂ ਪਾਉਣੀਆਂ, ਇੱਥੋਂ ਗਾਂਹ ਜਿਹੜਾ ਹੈਗਾ ਸਿਸਟਮ ਸਾਨੂੰ ਸਾਡਾ ਮੁੰਡਾ ਹਨਾ ਇੱਥੋਂ 5 ਕਿਲੋਮੀਟਰ।
8-8 ਕਿਲੋ, 8-8 ਫੁੱਟ, ਮਤਲਬ ਉਹਨਾਂ ਦੇ ਘਰ ਡੁੱਬੇ ਪਏ ਨੇ ਪਾਣੀ ਤੇ ਬਹੁਤ ਜ਼ਿਆਦਾ ਉਧਰ।
ਹਾਂ, ਕੋਲੇ ਕੋਲੇ ਆਪਾਂ ਇੱਥੋਂ ਪਾਣੀ ਕਿੰਨਾ ਇੱਥੋਂ ਜਿੱਦਾਂ ਇੱਥੋਂ ਜਾਣਾ ਇੱਥੋਂ,
ਕਿਸ਼ਤੀ ਤੇ ਆਰਾਮ ਨਾਲ ਜਾ ਸਕਦੀ ਆ।
ਇੱਥੋਂ ਬਾਬਾ ਜੀ ਪਾਣੀ 3 ਕਿਲੋਮੀਟਰ ਕਹਿੰਦੇ ਪਾਣੀ ਬਹੁਤ ਆ।
ਤੇ ਫਿਰ ਉਸ ਤੋਂ ਬਾਅਦ ਫੇਰ
ਉਹ ਤੋਂ ਗਾਂਹ ਫੇਰ ਦੂਜਾ ਦੂਆ ਆ ਆਪਣਾ ਰਾਹ, ਟਰੈਕਟਰ ਟਰਾਲੀ ਕਿਹਾ ਆ ਵੀਰਿਆਂ ਨੇ,
ਵੋਟਾਂ ਉਹ ਤੇ ਨਹੀਂ ਨਹੀਂ ਟਰੈਕਟਰ ਤੇ ਜਾਣਾ ਪੈਣਾ। ਤੇ ਉਸ ਤੋਂ ਬਾਅਦ ਫੇਰ ਰਮਦਾਸਪੁਰ ਪਹੁੰਚਣ ਨੂੰ, ਡੇਰਾ ਬਾਬਾ ਨਾਨਕ ਪਹੁੰਚਣ ਨੂੰ ਕਿੰਨਾ ਟਾਈਮ ਲੱਗੂ?
ਉਹ ਉੱਥੇ 10 ਕਿਲੋਮੀਟਰ ਆ ਉਹ ਤੋਂ ਗਾਂਹ।
ਉਹ ਤੋਂ ਆਹ ਰੌਲਾ ਆ ਬਾਈ, ਜੇ ਵੋਟਾਂ 'ਚ ਹੋਈਏ ਫੇਰ ਅਸੀਂ ਪਹੁੰਚ ਜਾਈਏ, ਪਰ ਆਹ ਰੌਲਾ ਬਾਈ, ਆਹ ਫੋਨ ਹੁਣ ਆ ਸਾਰੇ। ਹਾਂਜੀ,
ਤੁਸੀਂ ਟਰੈਕਟਰ ਟਰਾਲੀ ਤੇ
ਟਰੈਕਟਰ ਟਰਾਲੀ ਤੇ ਨਹੀਂ ਬਾਈ, ਅਸੀਂ ਵੋਟਾਂ 'ਚ ਆ। ਇਸ ਤੋਂ ਬਾਅਦ ਇੱਥੋਂ ਪਾਣੀ ਹਟ ਜਾਂਦਾ, ਪਾਣੀ ਆ 3 ਕਿਲੋਮੀਟਰ ਦੂਰ, ਉਸ ਤੋਂ ਬਾਅਦ ਰੋਡ ਆ ਜਾਂਦਾ, ਫਿਰ ਉਹ ਟਰੈਕਟਰ ਟਰਾਲੀ ਸਾਨੂੰ ਕਰਨਾ ਪੈਣਾ। ਜਿਹੜੀਆਂ ਸਾਡੀਆਂ ਵੋਟਾਂ ਤੁਹਾਡੇ ਤੱਕ ਇੱਥੇ ਪਹੁੰਚਾਉਂਦੇ ਰਮਦਾਸਪੁਰ, ਰਮਦਾਸ ਲਾਗੇ। ਠੀਕ ਆ ਬਾਈ?
ਜਲਦੀ ਕਰਨ ਦੀ ਕੋਸ਼ਿਸ਼ ਕਰਿਓ, ਹਾਲਤ ਬਹੁਤ ਵਿਗੜੀ ਹੋਈ ਹੈ ਜੀ।
ਬਾਈ ਬਹੁਤ ਫੋਨ ਆ ਰਿਹਾ, ਮੈਂ ਕਰਦਾ, ਆਪਾਂ ਕੋਸ਼ਿਸ਼ ਕਰ ਰਹੇ, ਮੈਂ ਪਹੁੰਚਾਂਗੇ ਜ਼ਰੂਰ ਬਾਈ, ਮੈਂ ਕਰਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਦੇਖੋ ਫੋਨ ਤੇ ਫੋਨ ਲੋਕਾਂ ਦੇ ਚੜੇ ਪਏ। ਹੈਲੋ,
ਭਾਜੀ ਕੀਤੀ ਲੋਕੇਸ਼ਨ ਸੈਂਡ?
ਕਰ ਦਿੰਦੇ ਬਾਈ, ਕਰ ਦਿੰਦੇ, ਕਰਦੇ ਪੁੱਛ ਕਰ ਦੋ, ਲੋਕੇਸ਼ਨ ਸੈਂਡ ਦੇ ਦੇ ਕਰੋ, ਲੋਕੇਸ਼ਨ ਸੈਂਡ ਕਰੋ, ਮੈਂ ਦੇਖਦਾ ਬਾਈ, ਕਰਦੇ।
ਹਾਂਜੀ।
Okay okay. Phone ਤੇ ਫੋਨ ਬਹੁਤ ਚੜੇ ਪਿਆ, ਸਾਰਾ ਫੋਨਾਂ ਦੇ ਫੋਨ ਆਈ ਜਾ ਰਹੇ ਆ, ਜਿਹਦਾ ਵਿੱਚ ਫੋਨ ਚੱਕਦਿਆਂ ਨਾਲ ਮਿਸ ਕਾਲਾਂ ਚੜ੍ਹਦੀਆਂ ਜਾ ਰਹੀਆਂ ਆ। ਤੁਸੀਂ ਪਾਣੀ ਕਲਾਨੌਰ ਦੇ ਵਿੱਚ ਅਸੀਂ ਪਹੁੰਚੇ ਆ ਤੇ ਜਿਹੜਾ ਇੱਥੇ ਤੇ ਸਾਡੇ ਨਾਲ ਸਾਡੀ ਪੂਰੀ ਟੀਮ ਆ, ਜਿੱਦਾਂ ਪੂਰੀ ਬੱਸ ਲੈ ਕੇ ਆਉਣੀ। ਹੁਣ ਇਸ ਤੋਂ ਬਾਅਦ ਕੀ ਪੋਜੀਸ਼ਨ ਆ ਭਾਜੀ, ਕੀ ਕਹਿੰਦੇ ਇਸ ਤੋਂ ਬਾਅਦ?
ਭਾਈ ਇਹਦੇ ਅੱਗੇ ਨਾ ਪਿੰਡ ਕਾਦੀਆਂ, ਉਹਦੇ ਵਿੱਚ ਬੰਦੇ ਫਸੇ ਆ। ਮੈਨੂੰ ਹੁਣੇ ਫੋਨ ਆਇਆ ਮੇਰੇ ਮਾਮਾ ਜੀ ਦੇ ਬੇਟੇ ਦਾ, ਉਹਦਾ ਸਾਲੂ ਆ, ਤੇ ਉਹ ਕਹਿੰਦਾ ਕਿ ਜਿੱਦਾਂ ਵੀ ਹੋ ਸਕਦਾ ਸਾਡੇ ਕੋਲ ਭਾਵੇਂ ਫੇਰਾ ਮਾਰ ਜਾਣ ਤੇ ਸਾਡੀ ਸੁਝਾਅ ਜ਼ਰੂਰ ਲੈ ਕੇ ਜਾਇਓ। ਤੇ
ਸੁਝਾਅ ਨਹੀਂ ਵੀਰੇ, ਅਸੀਂ ਬੰਦੇ ਕੱਢਣੇ, ਉਹ 10 ਬੰਦੇ ਲੈ ਆਈ, ਉਹ ਕਿ ਲਿਆਉਣੇ ਉਹਨਾਂ
ਮੈਂ ਉਹਨਾਂ ਦਾ ਫੋਨ ਆਉਂਦਾ ਤੇ ਫੇਰ ਮੈਂ ਤੁਹਾਨੂੰ ਦੱਸਦਾ।
ਮਾ ਤੇ ਉਹ ਬੰਦੇ ਨਹੀਂ, ਮੈਂ ਤੈਨੂੰ ਇਹ ਪੁੱਛਦਾ, ਆ ਪਾਣੀ ਆ ਇੱਥੋਂ 3 ਕਿਲੋਮੀਟਰ ਤੋਂ ਬਾਅਦ ਫਿਰ ਸੁੱਕੀ ਸੜਕਾਂ ਨੀ।
ਹਾਂ, ਹਾਂਜੀ ਬਾਈ ਬਹੁਤ ਪਾਣੀ।
ਆਪਾਂ Dera baba nanak ramdas ਲਾਗੇ ਜਾਣਾ, ਉਹ ਕਿੱਦਾਂ ਜਾਇਆ ਜਾਊ?
ਇਹ ਬਾਬਾ ਜੀ ਫਿਰ ਪਾਣੀ ਥਾਣੀ ਜਾਣਾ ਜੀ।
ਮੋੜੇ ਸੜਕ ਇਹਨੂੰ ਇਹ ਪਤਾ ਹੀ ਨਹੀਂ ਬਾਈ ਨੂੰ ਕੁਛ। ਇੱਧਰ ਇੱਥੋਂ ਬਹੁਤ ਇਸ ਟਾਈਮ ਹਾਲਾਤ, ਕਲਾਨੌਰ ਪੁਲ ਤੇ ਅਸੀਂ ਇੱਥੇ ਖੜ ਗਏ ਆ। ਸਾਡੀ ਟੀਮ ਪੂਰੀ ਰਾਤ ਸੀਗੇ ਅਸੀਂ ਜਿਹੜੇ ਆ ਪਿੰਡਾਂ ਦੇ ਵਿੱਚ ਰਾਤ ਕੀਤੀ ਆ। ਚਿੱਟੀ ਪਿੰਡ ਹੋਇਆ, ਬਾਹਮਣੀਆਂ ਲਾਗੇ, ਕੁਛ ਇਦਾਂ ਦੇ ਪਿੰਡ ਸੀਗੇ ਦੋ ਚਾਰ ਜਿੱਥੇ ਸਮਾਵਾਂ ਇੱਕ ਰੈਸਕਿਊ ਆਪਰੇਸ਼ਨ ਚੱਲਾ, ਜਿੱਥੇ 250-300 ਬੱਚੇ ਦਾ ਜਿਹੜਾ ਰੈਸਕਿਊ ਕੀਤਾ ਗਿਆ। ਹਾਂ, ਕੀ ਗੱਲ ਹੋਈ?
ਕਿਹਦੇ? ਦੂਜੀ ਬੇੜ ਕਸ ਲਓ, ਦੂਜੀ ਕਸ ਲਓ, ਉਹ ਵਿੱਚ ਪਈ ਉਹ ਕੱਢੋ। ਤੀਜੀ ਕੱਢੋ। ਤੀਜੀ ਕੱਢ ਲਾ, ਜਾ ਕੇ ਕੱਢੋ, ਤੀਜੀ ਕੱਢ ਲਓ ਪੁੱਤ, ਕੱਢ ਲਓ ਤੀਜੀ, ਤੀਜੀ ਕੱਢ, ਤੀਜੀ ਕੱਢੋ। ਲਓ ਵੀ ਇੱਥੇ ਇੰਨੀਆਂ ਵੋਟਾਂ ਦੀ ਲੋੜ ਪੈ ਰਹੀ ਆ ਸਾਡੇ ਕੋਲ, ਭਲਾ ਪੰਜ ਵੋਟਾਂ ਹੋਰ ਹੋਣ ਸਾਡੀਆਂ, ਉਹ ਵੀ ਟੀਮਾਂ ਚਲਾ ਸਕਦੀਆਂ। ਜਿੰਨੇ ਲੋਕ ਇੱਥੇ ਫਸੇ ਪਏ ਆ, ਬਹੁਤ ਲੋਕ ਉੱਦਾਂ ਹੀ ਆਣਾ ਸਾਨੂੰ ਜਿਹੜਾ ਇੱਥੇ ਮੋਟਰਸਾਈਕਲਾਂ ਦੇ ਨਾਲ ਆਉਂਦੇ ਚੱਲਦੇ। ਹਾਲਾਤ ਬਹੁਤ, ਲੋਕ ਤਰਾਹ ਤਰਾਹ ਲੋਕ ਕਰ ਰਹੇ, ਲੋਕ ਇੰਨੇ ਲੋਕ ਜਿਹੜੇ ਤਰਾਹ ਤਰਾਹ ਕਰ ਰਹੇ ਲੋਕ।
ਮੈਂ ਉਹਨੂੰ ਕਿਹਾ ਗੱਡੀ ਸਾਈਡ ਤੇ ਕਰ ਦੋ, ਮੜੀ ਲੰਘਣਾ ਰਸਤਾ। ਆ ਗੱਡੀ ਲੈ ਚੱਲੇ ਮੇਰੇ ਖਿਆਲ ਚ।
ਤੇ ਅਸੀਂ ਜਿਹੜਾ ਟੀਮ ਸਾਡੀ ਲੱਗੀ ਪਈ, ਪਰ ਫਿਰ ਵੀ ਜਿਹੜਾ ਵੀ ਸਾਡੇ ਕੋਲ ਜਿਹੜਾ ਨਹੀਂ ਪਹੁੰਚਿਆ ਜਾ ਸਕਦਾ, ਕਿਉਂਕਿ ਇੱਕ ਜਣੇ ਨੂੰ ਰੈਸਕਿਊ ਕਰਨ ਜਾਣਾ ਤੇ ਉਹ ਇਦਾਂ ਨਹੀਂ ਹੈਗਾ ਵੀ ਪਾਣੀ ਹੈ ਜਦੋਂ ਕਦੇ ਇਦਾਂ ਹੁਣ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆ। ਹੁਣ ਕਈ ਵਾਰੀ ਪਾਣੀ ਗਾਂਹ ਜਾ ਕੇ ਸੁੱਕ ਜਾਂਦਾ, ਪਾਣੀ ਝੋਨਾ ਫਿਰ ਝੋਨਾ ਇਹਦਾ ਝੋਨਾ ਫਸਦਾ ਵੈਲਰਾਂ ਦੇ ਵਿੱਚ, ਉਹ ਪ੍ਰੋਬਲਮ ਆਉਂਦੀ ਹੈ। ਕਈ ਸਾਨੂੰ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਆ, ਇਹ ਇਦਾਂ ਜਿੱਦਾਂ ਜੇ ਹੋਵੇ ਪਾਣੀ ਫਿਰ ਤਾਂ ਵੋਟਾਂ ਕੱਢ ਕੱਢ ਲੈ ਆਈ ਆਉਣ, ਪਰ ਹੁਣ ਇਹਦੇ ਵਿੱਚ ਰੈਸਕਿਊ ਆਪਰੇਸ਼ਨ ਕਰਨ ਦੇ ਲਈ ਟਾਈਮ ਬਹੁਤ ਲੱਗ ਰਿਹਾ। ਜੇ ਅਸੀਂ ਇੱਕ ਨੂੰ ਰੈਸਕਿਊ ਕਰਨ ਜਾਂਦੇ ਆ ਤਾਂ 2-4 ਘੰਟੇ ਸਾਡੇ ਬੰਨੇ ਆ। ਆਹ ਸਿਸਟਮ ਆ। ਕੱਢੋ ਖੋਲ, ਹਾਂ ਹਾਂ, ਬਸ ਕਰ, ਖੋਲ ਖੋਲ ਇਹਨੂੰ, ਹਾਂ ਇੱਦਾਂ ਕਰ। ਤੇ ਉਹ ਰੈਸਕਿਊ ਕਰਨ ਦੇ ਵਿੱਚ ਟਾਈਮ ਲੱਗ ਜਾਂਦਾ, ਇਹ ਸਿਸਟਮ ਆ ਸਾਡਾ। ਤੇ ਇਸ ਕਰਕੇ ਜਿਹੜਾ ਬਹੁਤ ਟਾਈਮ ਲੱਗ ਰਿਹਾ। ਮੇਰੀ ਬੇਨਤੀ ਆ ਜਿਹੜੀ ਸੰਗਤਾਂ ਸਾਨੂੰ ਬੇਨਤੀ ਆ ਸਾਨੂੰ ਫੋਨ ਆ ਲੈ ਨਾਲ ਜਾਇਆ ਭਾਈ, ਆ ਲੈ ਲੈ, ਖਾਣ ਨੂੰ ਲਿਆ ਕੁਝ।
ਕਰ ਲਈਏ ਤੀਜੀ ਵੀ ਫਿੱਟ ਹਨਾ।
ਆ ਕਰੋ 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 ਕਰੋ। ਤੀਜੀ ਚੌਥੀ ਵੀ ਆ ਰਹੀ, ਇੱਥੇ ਸੱਦ ਲੈਣੀ, ਚਾਰ ਇੱਥੇ, ਬਾਕੀ ਟਾਂਡੇ ਤੇ ਉਹ ਉੱਥੇ ਰਹਿਣ ਦਾਂਗੇ। ਆਹ ਰੱਖ ਲਓ। ਤੇ ਕਲਾਨੌਰ ਦੇ ਵੀਰ ਜਿਹੜੇ ਲੋਕਲ ਹੈਗੇ ਆ ਉਹ ਜ਼ਰੂਰ ਸੰਪਰਕ ਕਰਿਓ ਸਾਡੇ ਨਾਲ, ਜਿਹੜੇ ਸਾਰਾ ਜਿਨ੍ਹਾਂ ਨੂੰ ਪਤਾ ਹੋਵੇ ਲੋਕਲ ਵੀਰਾਂ ਨੂੰ।
ਬੜੀ ਮਿਹਰਬਾਨੀ ਭਰਾ ਤੁਹਾਡੀ।
ਮਨੀ, ਕੀ ਹੋਇਆ? ਐਂਗਲ ਕਾਹਤੋਂ ਨਹੀਂ ਆਇਆ? ਉਹ ਕਹਿੰਦਾ ਦੋ ਨਹੀਂ ਭੇਜੇ। ਇੱਕ ਮਿੰਟ, ਬਸ ਕਰ, ਰਹਿਣ ਦੇ, ਰਹਿਣ ਦੇ। ਆ ਜਗਰੂਪ, ਜਾਂ ਇੱਕ ਪੰਪ ਲੈ ਕੇ ਹਵਾ ਪੈਰ ਵਾਲਾ ਵੀ ਲੈ ਕੇ ਰੱਖ ਵਿੱਚ, ਇੱਕ ਇੱਕ ਵਿੱਚ ਰੱਖੋ ਇੱਕ ਪੰਪ ਹਵਾ ਪੈਰ ਵਾਲਾ।
ਕਿੱਥੇ ਗਿਆ ਉਹ ਲਵੀ? ਕਿੱਥੇ ਗਿਆ?
ਅਮਣਾ ਖਿੱਚ ਮੂਰੇ। ਬਾਈ ਤੁਸੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨਾਲ ਚੱਲੋਗੇ ਫਿਰ? ਤੁਸੀਂ ਸਾਰਾ ਭੇਜ ਦਿਓ।
ਹਾਂਜੀ, ਚੱਲ ਫਿਰ ਜਨਾਬ।
ਇੱਕ ਜਣਾ ਚੱਲ ਪੋ ਜਿਹਨੂੰ ਸਾਰਾ ਬਾਈ ਭੇਜਦਾ ਨਾ, ਦੋ ਬੰਦੇ ਲੈ ਲਾ ਹਨਾ।
ਹੈਗੇ ਦੋ ਬੰਦੇ ਹੈਗੇ ਅਸੀਂ।
ਬਾਈ ਇੱਥੋਂ ਆਪਾਂ ਵੋਟਾਂ ਨਾਲ ਜੋ ਉੱਥੇ ਪਹੁੰਚਣਾ ਹੋਵੇ ਰਮਦਾਸ, ਪਹਿਲੀ ਗੱਲ ਤਾਂ ਦੱਸ ਬਾਈ, ਪਹੁੰਚ ਸਕਦੇ ਹਾਂ ਆਪਾਂ ਇੱਥੋਂ? ਪੋਸੀਬਲ ਹੈਗਾ ਰਮਦਾਸ?
ਰਮਦਾਸ ਇੱਥੋਂ ਹਰਕਾ ਬੋਲ, ਇੱਥੋਂ ਰਮਦਾਸ ਪਹੁੰਚ ਜਾਣਗੇ ਆਪਣੀਆਂ ਵੋਟਾਂ ਹੇਠਾਂ ਨੂੰ ਜਾ ਕੇ, ਹਨਾ।
ਉਹ ਤਾਂ ਫਿਰ ਬਾਈ ਬਹੁਤ ਦੂਰ ਪੈਣਾ ਉਹ ਤਾਂ, ਜੇ 25 ਇਦਾਂ ਤੋਂ 50 ਆਇਆ ਪੈ ਜੂ, ਉਹ ਤਾਂ ਵੀ ਸ਼ਾਮਾਂ ਨੂੰ ਰਮਦਾਸ ਹੀ ਪਹੁੰਚਾਂਗੇ।
ਰਮਦਾਸ ਬਹੁਤ ਦੂਰ ਆ, ਉਹ ਤਾਂ ਬਹੁਤ ਦੂਰ ਜਾ ਰਮਦਾਸ।
ਹੈਂ, ਰਮਦਾਸ ਨਹੀਂ ਪਹੁੰਚਾਂਗੇ,
ਇਹ ਤੁਸੀਂ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਵਿੱਚ ਇਹ ਕੱਢ ਸਕਦੇ ਹੋ, ਇਹ ਕੱਢ ਸਕਦੇ, ਰਮਦਾਸ ਨਹੀਂ।
ਇਹ ਕੱਢ ਸਕਦੇ ਨਾ ਡੇਰਾ ਬਾਬਾ। ਬਸ ਠੀਕ ਹੈ, ਚਲੋ ਡੇਰਾ ਬਾਬਾ ਜਿਹੜਾ ਨਾਨਕ ਵਾਲੇ ਉਹ ਸਾਡੇ ਨਾਲ ਸੰਪਰਕ ਕਰ ਲੈਣ, ਜਿਹੜੇ ਇੱਥੋਂ ਉਹ ਕੱਢ ਸਕਦੇ ਆ ਨਾ, ਉਹ ਕੱਢ ਸਕਦੇ, ਸਾਡੇ ਨੰਬਰਾਂ ਦੇ ਸੰਪਰਕ ਕਰ ਲੈਣ।
ਉਹ ਕਹਾਂ
ਦੂਰ ਵਾਲੇ ਜਿਹੜੇ ਉਹ ਨਹੀਂ।
ਸ਼ਾਹਪੁਰ ਵੀ ਆ, ਬੜੇ ਪਿੰਡ ਨੇ
ਆ ਕਿੰਨੇ ਪਿੰਡ ਇੱਧਰ
ਇੱਧਰ, ਪਿੰਡ ਦੇ ਕਾਫੀ ਪੈ ਜਾਂਦੇ ਆ।
ਜਿਹੜੇ ਕੱਢਣ ਵਾਲੇ?
ਇਧਰੋਂ ਆ ਮੇਨ ਆਪਣੀ ਸੜਕ ਦੇ ਨਾਲ ਨਾਲ ਆਪਣਾ ਸ਼ਗਰੀ ਆ, ਸ਼ਾਹਪੁਰ ਆ, ਹਰੂ ਵਾਲਿਆ, ਪੱਖੋ ਕੇ ਜ਼ਿਆਦਾ ਨੁਕਸਾਨ ਆ ਉੱਥੇ ਇੱਧਰਲੇ।
ਚਾਰ ਪੰਜ ਪਿੰਡ ਹੈਗੇ ਆ। ਉਹ ਉੱਥੇ ਜ਼ਿਆਦਾ।
ਅੱਛਾ, ਪਕੜ
ਉੱਥੇ ਮੈਂ ਅਸੀਂ ਕੱਲ ਸ਼ਾਮੀ ਗਏ ਹਾਂ, ਉਹ ਇੱਥੇ ਚੱਲਣਗੇ।
ਵੋਟਾਂ ਚੱਲਣਗੀਆਂ ਨਾ ਬਾਈ ਪੂਰੀ? ਇਹ ਝੋਨੇ ਆ ਵਿੱਚ ਇਦਾਂ ਇੱਥੇ ਜਾਂ ਕੀ ਹੈ?
ਇੱਧਰ ਹੈ ਨਹੀਂ ਕੋਈ ਵੀ ਪਿੰਡ, ਇਧਰੋਂ ਕਰਨੋਂ ਪਾਰ ਹੀ ਆ ਪਿੰਡ।
ਉਹ ਝੋਨਾ ਵਾ ਦਿਆ, ਉਹ ਨਹੀਂ
ਇੱਥੇ ਤਾਂ ਬਸ ਡੇਰੇ ਡੂਰੇ ਜਾਂ ਬੰਬੀਆਂ ਨੇ ਜਾਂ ਪੈਲੀਆਂ ਨੇ ਇੱਧਰ ਵੀ, ਜਾਂ ਇੱਥੋਂ ਪਰਾਂ ਵਾਂ ਗਾਂਹ ਜਾ ਕੇ।
ਬੜਾ ਪਿੰਡ ਆ ਅੱਗੇ ਤੋਂ ਅੱਗੇ ਆ।
ਮਤਲਬ ਬਹੁਤ ਲੋਕ ਭਾਜੀ ਫਸੇ ਹੋਏ ਆ, ਫੋਨ ਜਿੰਨੇ ਆ ਰਹੇ ਆ।
ਉਹ ਵਾਲੇ ਉਹ ਤੇ ਕੱਲ ਦਾ ਹੀ ਉੱਥੇ, ਉਹ ਸਾਹਮਣੇ ਸੈਲਰ ਆ, ਉੱਥੇ ਇੱਕ ਬੰਦਾ।
ਹਾਂ, ਫਸਿਆ।
ਹਾਂਜੀ
ਲੈ ਉਹਨੇ ਕੱਢ ਲਿਆ ਉਹਨੇ। ਉਹ ਬੋਰਡ ਝੋਨਾ ਆ, ਆ ਝੋਨਾ ਆ, ਇਹ ਝੋਨਾ, ਝੋਨੇ ਦੇ
ਹਾਂ, ਇਹ ਸਾਰਾ ਝੋਨਾ ਹੈ, ਝੋਨਾ ਹੀ ਇੱਥੇ ਕਮਾਦ ਹੈ ਨਹੀਂ ਆ
ਕਮਾਦ ਵੀ ਨਹੀਂ,
ਝੋਨਾ ਬਹੁਤ ਫਸਦਾ, ਝੋਨਾ ਤੰਗ ਬਹੁਤ ਕਰਦਾ ਪ੍ਰੋਪੈਲਰਾਂ ਨੂੰ,
ਤਕਰੀਬਨ ਝੋਨਾ ਹੀ।
ਪੱਠੇ ਵੀ ਨਹੀਂ ਆ, ਪੱਠੇ ਵੀ ਨਹੀਂ ਹੈਗੇ।
ਬਹੁਤ ਤੰਗ ਕਰਨ ਡਿਆ।
ਇੱਧਰ ਆ ਚਾਰ ਚਫੇਰੇ ਝੋਨਾ ਹੀ ਆ।
ਹੈਂ?
ਚਾਰ ਚਫੇਰੇ ਝੋਨਾ ਹੀ ਆ।
ਇੱਧਰ ਵੀ ਝੋਨਾ ਹੀ ਆ, ਜਿੱਥੇ ਆਪਾਂ ਇੱਧਰ ਝੋਨਾ ਘੱਟ ਤੋਂ ਘੱਟ ਵੀ 6 ਫੁੱਟ ਨੀਵਾਂ ਹੋਣਾ, 7 ਫੁੱਟ।
ਅੱਛਾ, ਮਤਲਬ ਝੋਨੇ ਤੋਂ ਉੱਪਰ ਕਿੰਨਾ ਆ ਝੋਨਾ?
ਇੰਨਾ ਹੈਗਾ
6-7 ਫੁੱਟ ਪਾਣੀ।
6 ਝੋਨੇ ਤੋਂ ਗਾਂਹ ਵਾ, ਫੇਰ ਚੱਲੂਗੀ।
6-7 ਫੁੱਟ ਆ। ਹਾਂਜੀ ਹਾਂਜੀ, ਯਾਨੀ ਕਿ ਉਹ ਬੰਬੀ ਵਾਲਾ ਕੋਠਾ ਵੇਖ ਲਓ, ਉਹ ਵੀ ਫੁੱਟ 1.5 ਫੁੱਟ ਜਿਹੜਾ ਨਾ ਉਹ ਤਾਂ ਵਾ, ਮਤਲਬ ਪੈਲੀ ਚੋਂ ਉਹ ਵਾਲਾ, ਤੇ ਉਹ
ਹੂੰ ਹੂੰ ਹੂੰ
ਇੱਥੋਂ ਗਾਂਹ ਨਿਮਾਣ ਹੀ ਆ, ਇੱਥੋਂ ਤਾਂ ਉੱਚਾ ਵਾ ਇੱਧਰ ਆ।
ਤੇ dera baba ਨਾਨਕ ਨਹੀਂ ਹੁਣ ਬਾਈ ਟਰੈਕਟਰ ਆਊਗਾ ਗਾਂਹ? ਹੁਣ ਟਰੈਕਟਰ ਆਊਗਾ ਗਾਂਹ?
ਟਰੈਕਟਰਾਂ ਨਾਲ ਛੱਕੇ ਜਾ ਸਕਦਾ ਜੇ ਜਾਣਾ ਹੋਵੇ।
ਨਹੀਂ ਫੇਰ ਵੋਟਾਂ ਅਸੀਂ ਕਿਹਾ ਲਾਗੇ ਲੈ ਜਾਈਏ ਜਿੱਥੇ ਆਪਾਂ।